ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਬਾਣੀਆਂ ਪਹੁੰਚੇ ਹੋਏ ਜੀ ਆਪਾਂ ਬਾਈ ਜੀ ਕੋਲ ਜੀ। ਪਹਿਲੀ ਵੀਡੀਓ ਬਣਾਉਣ ਲੱਗੇ ਆ। ਗਾਵਾਂ ਦਾ ਕੰਮ ਕਰਦੇ ਆ। ਘੱਟੋ ਘੱਟ ਅੱਜ ਵੀ 8-9 ਦੇ ਲਗਭਗ ਪਸ਼ੂ ਸੇਲ ਆ। ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਭਾਈ, ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਜੀ ਬਹੁਤ ਸਵਾਗਤ ਹੈ, ਭਰਾ ਨੂੰ ਮਿਲੇ ਜੇ ਆਣ ਕੇ। ਤੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਹਾਂਜੀ, ਵਾਹਵਾ ਟਾਈਮ ਹੋ ਗਿਆ ਜੀ।
ਵੀਡੀਓ ਪਹਿਲੀ ਵਾਰ ਬਣਾਉਣ ਲੱਗੇ ਚਲੋ, ਚਲੋ।
ਆ ਵੀਡੀਓ ਪਹਿਲੀ ਵਾਰ ਬਣਾਉਣ ਲੱਗੇ ਆ। ਹਾਂਜੀ, ਹੋਰ ਸੁਣਾਓ, ਪਰਿਵਾਰ ਘਰੇ ਸਭ ਠੀਕ ਠਾਕ ਹੈ?
ਮੇਰਾ ਜੀ, ਮੇਰਾ।
ਚਲੋ ਮਹਾਰਾਜ ਸਭ ਤੇ ਚੜ੍ਹਦੀ ਕਲਾ ਰੱਖੇ, ਗੁਰੂ ਤੇਗ ਬਹਾਦਰ।
ਬਿਲਕੁਲ ਜੀ।
ਹਾਂਜੀ। ਸੰਦੀਪ ਜੀ, ਆਪਣੇ ਕੋਲ ਮਾਲ ਆ, ਕੋਈ ਚੌਥ ਦੀ ਸੂਈ ਆ ਵੱਛੀ, ਕੋਈ ਰਾਤੀ ਸੂਈਆਂ ਦੋ ਗਾਂ, ਸਾਰਾ ਮਾਲ ਤਾਜ਼ਾ ਹੀ ਆ।
ਠੀਕ ਹੈ, ਠੀਕ ਹੈ।
ਇੱਕ ਤੋਕੜ ਗੱਭਣ ਆ ਵਿੱਚ।
ਚਲੋ। ਹਾਂਜੀ। ਇੱਕ ਵਾਰੀ ਐਡਰੈਸ ਬੋਲ ਦਿਓ ਆਪਣਾ।
ਪਿੰਡ ਬਾਣੀਆਂ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਕਾਲਾ, ਨਾਮ ਮੇਰਾ ਕਵਲਜੀਤ ਸਿੰਘ।
ਕਵਲਜੀਤ, ਠੀਕ ਹੈ।
ਮੋਬਾਈਲ ਨੰਬਰ 6284821618 ਜੀ।
62?
6284821618 ਜੀ।
ਚਲੋ।
ਹਾਂਜੀ।
ਤੇ ਫਾਟਕ ਬਿਲਕੁਲ ਖਿਲਚੇ ਨਜ਼ਦੀਕ ਹੈ ਨਾ?
ਖਿਲਚੀਆਂ ਦੇ ਕੋਲ, ਧੂਲਕੇ ਵਾਲੀ ਸੜਕ ਦੇ ਉੱਤੇ।
ਹਾਂਜੀ, ਹਾਂਜੀ।
ਹਾਂਜੀ, ਨਾਖਾਂ ਵਾਲਾ ਬਾਗ ਲਾਗੇ ਆਪਣੇ।
ਚਲੋ।
ਹਾਂਜੀ।
ਆ ਜਾਓ ਫਿਰ। ਹਾਂਜੀ।
ਇਹ ਗੱਭਣ ਆ ਸੰਦੀਪ ਭਾਜੀ।
ਅੱਛਾ, ਗੱਭਣ ਹੈ ਜੀ?
ਹਾਂਜੀ।
ਸੂਆ ਕਿੰਨਵਾਂ ਜੀ ਇਹ?
ਸੂਆ ਐਰਕੀ ਭਾਜੀ ਤੀਜਾ ਵਾ।
ਤੀਜਾ।
ਕੋਈ ਦੂਜਾ ਕਹਿ ਕੇ ਨਹੀਂ ਦੇਣੀ, ਤੀਜਾ ਸੂਆ ਜੇ।
ਹਾਂਜੀ, ਹਾਂਜੀ।
ਤੇ ਵੇਖੋ ਕਮਾਲਾਂ ਫਿਰ।
ਵਾਹ ਜੀ ਵਾਹ।
ਹੈ ਕੁਝ ਚੀਜ਼।
ਨਾ, ਨਾ, ਐਂਡ ਹੀ ਹੈ ਜੀ। ਦੁੱਧ ਭਾਜੀ ਕਿੰਨਾ ਕਰੂਗੀ ਫਿਰ ਇਹ?
ਵੇਖੋ ਜੀ, ਉਹ ਕਹਿੰਦੇ 40 ਬਾਹਰ ਚਵਾਉਂਦੀ ਰਹੀ ਆ।
ਹਾਂਜੀ, ਹਾਂਜੀ।
ਆਪਾਂ 35-36 ਦੀ ਗਾਰੰਟੀ ਦੇਵਾਂਗੇ।
35-36 ਦੀ, ਹੈ ਨਾ?
ਹਾਂਜੀ, ਗਾੜੀ ਅਗਲਿਆਂ ਦੀ ਸੇਵਾ ਦਾ।
ਬਿਲਕੁਲ, ਬਿਲਕੁਲ।
ਹਾਂਜੀ।
ਆ ਜਾਓ, ਆ ਜਾਓ, ਘੁਮਾ ਲਿਓ, ਘੁਮਾ ਲਿਓ। ਚਵਾ ਪਸਮਾ ਬਿਲਕੁਲ ਵਧੀਆ।
ਮੈਂ ਕਿਹਾ ਜੀ, ਇੱਕ ਨੰਬਰ, ਜਿਹਨੂੰ ਕਹਿੰਦੇ ਮੋਟਰ ਲੱਗੀ ਉਹ ਆ।
ਬਸ ਮੋਟਰ ਵਾਲਾ ਕੰਮ ਹੀ।
ਮੋਟਰ ਵਾਲਾ ਕੰਮ ਆ ਸੰਦੀਪ ਭਾਜੀ।
ਬਸ ਠੀਕ ਆ।
ਹਾਂਜੀ।
ਲਓ ਜੀ, ਕਰੋ ਚੈੱਕ ਮੇਰੇ ਯਾਰ, ਥੱਲੋਂ ਥਣ ਥੁਣ ਚੰਗੇ ਚੈੱਕ ਕਰਾ ਦੇ ਤੇ ਬੰਨ੍ਹ ਦੋ। ਤੁਸੀਂ ਆਈਏ, ਬੰਨ੍ਹੀ ਚਲੋ।
ਸੰਦੀਪ ਜੀ, ਜਾਣ ਦੀਏ?
ਹਾਂਜੀ, ਬਸ ਜਾਨ ਛੋਟੇ ਛੋਟੇ ਬੁਆਈ।
ਜਾਣ ਵਾਲਾ?
ਹਾਂਜੀ, ਹਾਂ।
ਦੇ ਦਈਏ ਇੱਕ 20 ਦੀ ਸੰਦੀਪ?
ਕਰ ਦੋ ਜਿੰਨਾ ਹੁੰਦਾ ਮਾਨ, ਇੱਕੋ ਹੀ ਗੱਲ ਬਸ, ਛੋਟ ਹੀ ਕਰਨੀ 500।
ਜਿਹੜੀ 500 ਛੋਟ ਕਰਨੀ।
500 ਛੋਟ, ਹਾਂ।
ਸੰਦੀਪ ਭਾਜੀ, 90 ਦੀ ਵੱਛੀ ਦੇਣੀ ਆ।
ਠੀਕ ਆ, ਜਾਇਜ਼ ਆ।
ਐਂਡ ਆ।
ਬਿਲਕੁਲ ਜਾਇਜ਼।
ਜਾਇਜ਼ ਆ ਨਾ ਬਿਲਕੁਲ?
ਜਾਇਜ਼ ਆ, ਹਾਂ।
ਉੱਚਾ ਮੁੱਲ ਨਹੀਂ ਪਾਉਣਾ, ਪਹਿਲੀ ਵੀਡੀਓ ਆ।
ਜਾਇਜ਼ ਹੀ ਆ ਕੰਮ।
90 ਦੀ ਦੇਣੀ, 500 ਛੋਟ।
ਲਓ, 500 ਛੋਟ ਹੀ ਹੋਣੀ ਜੀ।
ਹਾਂਜੀ।
90,000 ਬਿਲਕੁਲ ਜਾਇਜ਼ ਮੁੱਲ ਹੀ ਆ।
ਖੀਰੀ ਵੱਛੀ।
ਪਹਿਲੀ ਵਾਰ ਆਏ, ਮੁੱਲ ਵੀ ਜਾਇਜ਼ ਹੀ ਕੀਤਾ ਵੀਰ।
ਸੰਦੀਪ, ਇੱਕ ਆਹ ਬੁਲਬੁਲ ਦਾ ਬੱਚਾ ਵਿਖਾ ਲ, ਖੀਰੀ ਆ।
ਗੱਭਣ ਹੈ ਜੀ?
ਗੱਭਣ।
ਅੱਛਾ, ਗੱਭਣ ਆ।
ਹਾਂ।
ਲਓ ਜੀ, ਗੱਭਣ ਵੈੜ, ਖੀਰੀ ਵੈੜ।
ਖੀਰੀ ਵੱਛੀ। ਤੇ ਸੰਦੀਪ ਜੀ, ਇੱਕ ਮਹੀਨਾ ਵੱਛੀ ਖੜਦੀ ਆ ਪੂਰਾ।
ਹਾਂ।
ਜਿਹੜੀ ਗੱਲ ਝੂਠ ਮਾਰ ਕੇ 20 ਦਿਨਾਂ ਤੇ ਨਹੀਂ ਦੇਣੀ।
ਨਹੀਂ, ਨਹੀਂ, ਮਹੀਨਾ ਮਹੀਨਾ ਲੈ ਜੂ।
ਮਹੀਨਾ ਲੈ ਜੂਗੀ, ਉੱਤੇ 2-4 ਦਿਨ ਖੜੂਗੀ।
ਹਾਂਜੀ, ਹਾਂਜੀ।
ਤੇ ਜੰਮ ਪਲ ਵੇਖ ਲਾ ਵੱਛੀ ਦਾ ਕਿੱਡਾ ਈ।
ਠੀਕ ਹੈ ਬਾਈ ਜੀ।
ਹੈਂ?
ਠੀਕ ਆ।
ਸੰਦੀਪ, ਪਹਿਲਣ ਹੀ 20-22 ਕਿਲੋ ਤੋਂ ਨਹੀਂ ਮਰਨ ਦਿੰਦੀ।
ਨਾ, ਨਾ, ਹਲੇ ਬਹੁਤ ਬਹੁਤ ਬਰੀਡ ਆ, ਪੂਰੀ ਬਰੀਡ ਆ।
ਬਰੀਡ ਆ। ਬਸ ਪੁੱਤ ਓਏ। ਜਾਣ ਦਈਏ ਸੰਦੀਪ ਜੀ, ਜਾਣ ਦਈਏ? ਮੁੱਲ ਤੇ ਵੱਛੀ 1.10 ਕਹਿੰਦੀ ਆ।
ਹਾਂਜੀ।
80 ਦੀ ਦੇ ਦਈਏ?
ਹੋ ਜੂ ਛੋਟ ਵਿੱਚ ਮਾਣ ਤਾਣ?
5000 ਹੀ ਛੋੜ, 75 ਦੀ, 500 ਛੋੜ।
ਵਾਹ।
ਠੀਕ ਹੈ ਸੰਦੀਪ ਜੀ।
ਜਾਣ ਦਿਓ, ਜਾਣ ਦਿਓ, ਬਸ ਟਾਈਮ ਸਿਰ ਜਾਣ ਉੱਡਦੀਆਂ ਈ।
ਚੱਲ ਪੁੱਤ।
ਐ ਲੋੜ ਨਹੀਂ। ਇਹ ਵੀ ਤਾਜੀ ਸੂਈ?
ਇਹ ਤਾਜੀ ਸੂਈ, ਪਰਸੋਂ ਸੂਈ ਸੰਦੀਪ, ਵੱਛੀ ਮਗਰ ਆ। ਅੱਛਾ। ਥਣ ਵੇਖ ਕਿੱਦਾਂ ਦਾ ਲੱਗਾ।
ਵਾਹ ਜੀ ਵਾਹ, ਵੇਖੋ
ਤੇ 14-15 ਕਿਲੋ ਬੌਲਾ ਹੀ ਆ ਗਾਂ ਕੋਲ।
ਇਸ ਟਾਈਮ 14-15 ਕਿਲੋ ਬੌਲਾ ਹੀ ਆ।
ਬੌਲਾ ਹੀ ਆ, ਥੋੜੀ ਜਿਹੀ ਲਿੱਸਾਪਨ ਜ਼ਰੂਰ ਆ, ਸੂਹ ਚ ਆਈ ਓ।
ਹਾਂਜੀ।
ਥੋੜਾ ਲਿੱਸਾਪਨ ਜ਼ਰੂਰ ਆ, ਸੂਹ ਚ ਆਈ ਆ।
ਨਹੀਂ, ਠੀਕ ਆ ਜੀ ਫਿਰ।
ਹਾਂਜੀ, ਲੱਪਾ ਲੁੱਪਾ ਲੱਗਾ ਥੋੜਾ ਜਿਹਾ।
ਕੁਆਲਿਟੀ, ਕੁਆਲਿਟੀ ਆ ਵੈੜ ਦੀ, ਦੁੱਧ ਵਾਲੀ ਆ ਪਰ।
ਫੁੱਲ ਕੁਆਲਿਟੀ ਆ।
ਹਾਂਜੀ ਹਾਂ। ਬੱਚਾ ਮਗਰ ਕੀ ਆ ਗਿਆ ਇਹਦੇ?
ਵੱਛੀ।
ਵੱਛੀ।
ਹਾਂਜੀ, ਵੱਛੀ ਮਗਰ। ਬੱਚੇ ਅੰਦਰ ਬੱਝੇ ਆ।
ਬਸ ਠੀਕ ਆ।
ਮਾਲ ਟਾਈਟ ਹੀ, ਮੈਂ ਥੱਲੇ ਨਾ ਦੇ ਦੇ।
ਜਾਣ ਕੋਈ ਨਹੀਂ। ਇਹਦਾ ਮੁੱਲ ਜੀ ਫਿਰ?
ਸੰਦੀਪ ਜੀ, ਹਾਂ ਨਾ ਵਾਲਾ ਹੀ।
ਹਾਂਜੀ।
65 ਦੀ ਦੇ ਦਈਏ।
65,000, 60,000 ਦੀ।
60 ਦੀ ਵੀ ਨਹੀਂ ਸੰਦੀਪ ਜੀ, 50 ਦੀ।
ਵਾਹ ਵਾਹ।
500 ਛੋੜ ਆ।
ਵਾਹ।
ਠੀਕ ਹੈ ਜੀ।
ਨਹੀਂ, ਜਾਇਜ਼ ਹੀ ਹੈ ਕੰਮ। ਰੇਟ ਵੇਖੋ ਬਾਈ।
ਆ ਵੀ ਸੂਈ ਸੰਦੀਪ ਆ।
ਸੰਦੀਪ
ਹੈਂ? ਆ ਵੀ ਸੂਈ ਆ।
ਹਾਂਜੀ।
ਵੱਛੀ ਮਗਰ ਆ।
ਅੱਛਾ।
1 ਮਹੀਨੇ ਦਾ ਸੂਆ, ਵੱਛੀ ਮਗਰ ਐਂਡ ਪੀਸ ਵਾਲੀ।
ਲਓ ਜੀ, ਕਰੋ ਐਂਡ ਪੀਸ ਚੈੱਕ ਕਰੋ। ਹੁਣ ਦੁੱਧ ਇਸ ਟਾਈਮ ਕਿੰਨਾ?
14 ਕਿਲੋ ਹਾਜ਼ਰ, ਭਾਵੇਂ ਚਾਰ ਟਾਈਮ ਕੋਈ ਕੰਡੇ ਤੇ ਚਾੜ੍ਹ ਕੇ ਹਾਜ਼ਰ ਦੁੱਧ।
14 ਕਿਲੋ ਹਾਜ਼ਰ ਆ ਦੁੱਧ। ਠੀਕ ਆ ਫਿਰ। ਆ ਜਾਓ, ਆ ਜਾਓ। ਨਹੀਂ, ਜਾਇਜ਼ ਹੀ ਹੈ ਕੰਮ ਭਾਜੀ।
ਸੰਦੀਪ ਜੀ, ਇਹ ਵੀ ਜਾਨ ਵਾਲਾ ਹੀ ਕੰਮ ਕਰਨਾ ਆਪਾਂ। ਮਾਲ ਵੇਚਣਾ ਵਾ, ਤੁਹਾਨੂੰ ਪਤਾ ਆਪਾਂ ਭਾਅ ਸਾਰੇ ਤੋਂ ਐਂਡ ਪਾਉਣੇ ਆ।
ਸਹੀ, ਸਹੀ ਗੱਲ ਹੈ ਜੀ। ਹਾਂਜੀ।
ਸੰਦੀਪ ਜੀ, 50 ਦੀ ਦੇ ਦਈਏ।
ਇਹਦਾ ਵੀ ਜਾਣ ਦੋ ਮੁੱਲ।
ਜਾਣ ਦਈਏ?
ਛੋਟਾ ਜਿਹਾ ਹੀ ਬਸ।
ਛੋਟਾ ਜਿਹਾ ਹੀ?
ਹਾਂਜੀ।
40 ਦੀ ਦੇ ਦਈਏ।
ਠੀਕ ਆ।
1000 ਛੋੜ।
39,000 ਦੀ। ਚੱਲਣ ਦੋ। ਇਹ ਆ ਭਾ ਅਸਲੀ।
ਇਹ ਜਰਸੀ ਸੂਈ।
ਹਾਂਜੀ।
ਇਹ ਪਰਸੋਂ, ਅੱਛਾ। ਅੱਜ ਚੌਥਾ ਦਿਨ ਆ ਪੰਜਵਾਂ ਨੂੰ।
ਠੀਕ ਆ।
14 ਕਿਲੋ ਹਾਜ਼ਰ ਆ।
14 ਕਿਲੋ।
ਕੰਡੇ ਵਾਲਾ, ਭਾਵੇਂ ਕੋਈ ਚਾਰ ਟਾਈਮ ਚੋਵੇ।
ਲਓ ਜੀ, 14 ਕਿਲੋ ਤਾਂ ਹਾਜ਼ਰ ਆ ਕੰਡੇ ਵਾਲਾ। ਕਰੋ ਚੈੱਕ ਇਹ ਵੀ। ਠੀਕ ਹੈ ਜੀ ਬਾਈ।
ਨਹੀਂ, ਪਹਿਲਾ ਸੂਆ ਏ।
ਹਾਂਜੀ, ਹਾਂਜੀ।
14 ਕਿਲੋ ਦੁੱਧ ਹਾਜ਼ਰ।
ਨਹੀਂ, ਠੀਕ ਹੈ ਜੀ।
ਕੋਈ ਰੱਸੀ ਨਹੀਂ ਪਾਉਣੀ, ਕੁਛ ਨਹੀਂ ਪਾਉਣਾ।
ਹਾਂ, ਬਿਲਕੁਲ, ਬਿਲਕੁਲ।
ਠੰਡੀ ਸੀਲ।
ਬਿਲਕੁਲ। ਹਾਂਜੀ।
ਸੰਦੀਪ ਜੀ, 55 ਦੀ ਦੇ ਦਈਏ।
ਹਾਂਜੀ।
55 ਦੀ।
ਇਹ ਵੀ ਜਾਣ ਦਿਓ ਭਾਈ, ਤੁਸੀਂ ਬੜੇ ਛੋਟੇ ਛੋਟੇ ਕਰੀ ਜਾਂਦੇ।
ਸੰਦੀਪ ਭਾਜੀ, ਜਾਣ ਦਈਏ, ਇਹ ਵੀ ਵੱਛੀ ਦੇਣੀ ਆ।
ਹਾਂ।
50 ਦੀ ਦੇ ਦਈਏ।
50 ਦੀ?
ਹਾਂਜੀ।
ਚਲੋ ਦੋ ਹੀ ਛੱਡ ਦਿਓ, 48।
ਦੋ ਹੀ ਛੱਡ ਦਈਏ, 46 ਦੀ ਵੱਛੀ ਦੇਣੀ ਸੰਦੀਪ।
46,000 ਦੀ, ਬਿਲਕੁਲ।
500 ਛੋੜ।
ਜਾਣ ਦਿਓ।
ਮੈਂਹ ਸੂਈ, 11 ਕਿਲੋ ਦੁੱਧ, 1 ਮਹੀਨੇ ਦਾ ਸੂਆ, ਕੱਟਾ ਮਗਰ।
ਅੱਛਾ, 1 ਮਹੀਨੇ ਸੂਆ ਹੈ?
1 ਮਹੀਨੇ ਦਾ ਸੂਆ, ਝੂਠ ਮਾਰ ਕੇ ਨਹੀਂ ਦੇਣਾ।
ਲਓ ਜੀ, ਮਹੀਨੇ ਦਾ ਸੂਆ, ਕੱਟਾ ਮਗਰ ਆ।
11 ਕਿਲੋ ਦੁੱਧ।
ਪੂਰੀ ਵੱਡੀ ਮੈਂਹ।
ਵੱਡੀ ਫੁੱਲ।
ਹਾਂ, ਚਵਾ ਪਸਮਾ ਵਧੀਆ ਜੀ।
ਮੈਂਹ ਜੀ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਾ।
ਠੀਕ ਆ ਫਿਰ।
ਹਾਂਜੀ।
ਆ ਜਾਓ, ਆ ਜਾਓ ਫਿਰ। ਜਾਇਜ਼ ਹੀ ਕੰਮ ਇਹ ਵੀ।
ਆ ਜਾ ਪੁੱਤ, ਆ ਜਾ, ਨਾ ਡਰ, ਆ ਜਾ, ਆ ਜਾ, ਉਹ ਕੁਛ ਨਹੀਂ ਕਹਿੰਦੇ।
ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ। ਬਸ ਠੀਕ ਆ, ਪੂਰੀ ਜ਼ਬਰਦਸਤ ਨਾ।
ਹਾਂਜੀ, ਪੂਰੀ ਜ਼ਬਰਦਸਤ ਸੰਦੀਪ ਭਾਜੀ।
ਇਹਦਾ ਮੁੱਲ?
ਸੰਦੀਪ ਜੀ, ਦੇ ਦਈਏ 95 ਦੀ।
11 ਕਿਲੋ ਦੁੱਧ ਹਾਜ਼ਰ ਈ ਸੰਦੀਪ।
ਕਰ ਦੋ ਹੋਰ ਮਾਣ ਤਾਣ।
ਰਹੇਗਾ।
ਹਾਂਜੀ।
ਜਾਣ ਦਈਏ, 90 ਦੀ ਦੇ ਦਈਏ।
85 ਦੀ।
80 ਦੀ ਸੰਦੀਪ ਭਾਜੀ।
ਚੱਲਣ ਦੋ 80 ਦੀ।
1000 ਛੋੜ।
1000 ਛੋੜ, 79,000 ਦੀ।
ਹਾਂਜੀ, 11 ਕਿਲੋ ਦੁੱਧ ਮਿਣ ਕੇ ਦੋ ਟਾਈਮ, ਤਿੰਨ ਟਾਈਮ
ਚੋ ਲੇ। ਅੱਜ ਹੀ ਵੀਡੀਓ ਆਈ ਨਹੀਂ ਵੀਰ ਦੀ ਬਸ।
ਹਾਂਜੀ।
ਟਾਈਮ ਤੇ ਲੈ ਜਾ ਜਾ ਕੇ।
ਹਾਂਜੀ।
ਆਹ ਬਾਈ ਜੀ ਫਿਰ।
ਇਹ ਵੀ ਸੂਈ ਸੰਦੀਪ ਜੀ ਕੱਲ।
ਅੱਛਾ।
ਰਾਤ ਦੀ ਸੂਈ, ਜਰਸੀ।
ਹਾਂ ਹਾਂ।
ਪੰਜਾਬ ਵਾਲੀ।
ਪੰਜਾਬ ਵਾਲੀ। ਲਓ ਜੀ, ਕਰੋ ਚੈੱਕ।
ਸੰਦੀਪ ਭਾਜੀ, 10 ਕਿਲੋ ਬੌਹਲੀ ਹੋਊਗੀ।
ਅੱਛਾ।
ਠੀਕ ਹੈ, ਦੋ ਟਾਈਮ, ਤਿੰਨ ਟਾਈਮ ਕੋਈ ਚੋ ਲੇ, ਭੂਰ ਛੱਟੇ ਦੀ ਗਰੰਟੀ।
ਹਾਂ ਹਾਂ ਹਾਂ। ਲਓ ਜੀ।
ਇਹ ਸੰਦੀਪ ਜੀ ਕੱਲ ਸੂਈ ਆ।
ਹੈਂ?
ਕੱਲ ਸੂਈ ਆ ਇਹ।
ਅੱਛਾ।
ਹਾਂਜੀ।
ਤੇ ਮਾਲ ਬੜਾ ਤੁਸੀਂ ਜਾਇਜ਼ ਪਾਉਂਦੇ ਆ।
ਮੈਂ ਜੀ ਭਾਜੀ, ਆਪਾਂ ਜਿਹੜੇ ਭਾਅ ਲਏ ਉਹ ਭਾਅ ਹੀ ਜਾਣਦਾ ਜੀ, ਹਜ਼ਾਰ ਖੰਡ ਵਾਲਾ ਕੰਮ ਕਰਨਾ ਆਪਾਂ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਹੈਂ ਸੰਦੀਪ?
ਬਿਲਕੁਲ ਬਿਲਕੁਲ। ਜਾਇਜ਼ ਹੀ ਕਰਨਾ ਕਿ ਨਹੀਂ? ਫੇਰ ਹੀ ਮਾਲ ਵੇਚਦਾ ਕਿ ਨਹੀਂ ਬਾਈ ਜੀ?
ਹਾਂਜੀ।
ਇਹਦਾ ਮੁੱਲ?
ਜਾਇਜ਼ ਹੋਊ ਤੇ ਜਾਣਾ ਵਾ।
ਮੁੱਲ ਇਹਦਾ?
ਸੰਦੀਪ ਜੀ, 50 ਦੀ ਦੇ ਦਈਏ।
ਇਹ ਵੀ ਹੁਣ ਤੁਸੀਂ ਆਪ ਹੀ ਕਹਿ ਦਿਓ।
ਹਾਂਜੀ।
ਤੂੰ ਆਪ ਹੀ ਕਹਿ ਦਿਓ ਹੁਣ ਤੁਸੀਂ।
ਸੰਦੀਪ, 45 ਦੀ, 1000 ਛੋੜ, 44 ਦੀ।
44,000, ਚੱਲਣ ਦੋ, ਚੱਲਣ ਦੋ।
ਪਰਾਂ ਜਾ।
ਜਾ। ਚਲੋ ਬੰਦ।
ਲਓ ਜੀ, ਬੰਦ।
ਆ ਪਰਲੀ ਗੱਭਣ ਕਿ ਸੂਈ ਆ ਵੀ?
ਗੱਭਣ ਸੰਦੀਪ ਜੀ।
ਅੱਛਾ, ਗੱਭਣ।
20 ਕਿਲੋ ਵਾਲੀ ਗਾਂ ਵੱਡੀ।
ਠੀਕ ਆ।
ਚੱਲ ਪੁੱਤ ਪਰਾਂ।
ਆ ਜਾਓ ਕਰਾਂਗੇ। ਲਓ ਜੀ।
ਸੰਦੀਪ ਜੀ, ਸੂਆ ਤੀਜਾ ਕਹਿੰਦੇ, ਕੋਈ ਚੌਥਾ ਲਾ ਲੇ, ਕੋਈ ਪੰਜਵਾਂ ਲਾ ਲੇ, ਆਪਾਂ ਜਿੱਦਣਾ ਨਹੀਂ ਕਿਸੇ ਨਾਲ।
ਹਾਂ ਹਾਂ, ਬਸ ਬਸ ਬਸ।
ਠੀਕ ਆ ਸੰਦੀਪ ਜੀ?
ਬਿਲਕੁਲ ਬਿਲਕੁਲ ਜੀ, ਜਿੱਦਣ ਵਾਲਾ ਕੰਮ ਹੀ ਹੈ ਨਹੀਂ ਆਪਣਾ, ਕਿ ਨਹੀਂ?
ਦੁੱਧ ਅੰਦੇ 20 ਕਿਲੋ ਭਰਦੀ ਰਹੀ ਆ।
ਹਾਂਜੀ ਹਾਂ।
ਦਿਨ 8-10 ਲੈ ਜੂਗੀ।
ਨਹੀਂ, ਠੀਕ ਹੈ ਜੀ ਫਿਰ।
ਹਾਂਜੀ।
ਆ ਜਾਓ।
ਸੰਦੀਪ ਜੀ, ਉੱਡਦੀਆਂ ਵਾਲਾ ਮੁੱਲ ਇਹਦਾ।
ਉੱਡਦੀਆਂ ਮੁੱਲ।
ਹਾਂਜੀ।
ਹਾਂਜੀ।
50 ਦੀ।
ਠੀਕ ਆ।
45 ਦੀ।
45,000।
1000 ਛੋੜ, 44 ਦੀ।
44,000 ਦੀ। ਭਾਅ ਵੇਖੋ ਕਰਾਂ ਦੀ ਬਸ।
ਸੰਦੀਪ, ਵਿਕਣ ਗਿਆ ਮਿੰਟ 'ਚ।
ਮਿੰਟਾਂ ਮਿੰਟ ਹੀ।
ਮਿੰਟਾਂ ਮਿੰਟ ਹੀ ਵਿਕਣ।
ਇਹੀ ਜਾਣੀ ਹੈ ਕਿ ਨਹੀਂ?
ਹੈ ਤਾਂ ਨਹੀਂ ਭਾਅ ਸੰਦੀਪ।
ਭਾਅ ਪਾਈ ਜਾਂਦੇ, ਮੇਰੇ ਆਪ ਸਮਝ ਬਾਹਰ ਹੋਇਆ ਪਿਆ।
ਸੰਦੀਪ ਭਾਜੀ, ਭਾਅ ਦਵਾਂਗੇ ਕਿਸੇ ਨੂੰ ਤੇ ਕੋਈ ਆਊ ਅੱਡੇ ਤੇ।
ਬਸ, ਬਸ, ਬਸ।
ਵੇਚਣ ਵਾਲੇ ਬੰਦੇ ਵੀ ਲੈ ਜਾਂਦੇ ਆਪਣੇ ਕੋਲ।
ਠੀਕ ਹੈ, ਠੀਕ ਹੈ।
ਇਹ ਸੰਦੀਪ ਜੀ 5 ਮਹੀਨਿਆਂ ਦੀ ਗੱਭਣ ਆ।
ਅੱਛਾ।
6 ਕਿਲੋ, 7 ਕਿਲੋ ਦੁੱਧ ਮਿੰਤੀ ਵਾਲਾ ਵਾ।
5 ਮਹੀਨੇ ਗੱਭਣ, 6-7 ਕਿਲੋ ਦੁੱਧ ਮਿੰਤੀ ਵਾਲਾ।
ਹਾਂਜੀ।
ਠੀਕ ਆ।
ਆ ਜਾ ਪੁੱਤ, ਨਹੀਂ ਤੁਰਨਾ ਹੈ, ਨਹੀਂ ਤੋਰ ਦਿੰਨੇ ਆ, ਝੱਬੂ ਦੀ ਕਰਦੀ ਔਲ ਜੀ। ਸੰਦੀਪ ਭਾਜੀ, ਸੰਦੀਪ ਭਾਜੀ, ਮੁੱਲ 30,000 ਦੇਣੀ, 25,000 ਦੀ, 1000 ਛੋੜ।
ਮੁੱਲ? 24,000 ਦੀ।
24,000 ਦੀ, 6 ਕਿਲੋ ਕੋਈ ਮਿਣ, 7 ਮਿਣ ਕੇ ਖੜੇ ਇੱਥੋਂ।
ਚੱਲਣ ਦੋ ਕਰਾਂ ਨਹੀਂ ਗਿਆ ਕੰਮ।
ਹਾਂਜੀ।
ਚਲੋ, ਬਸ ਆਹੀ ਆ।
ਹਾਂਜੀ, ਇਹੀ ਆ ਜੀ। ਇੱਧਰ ਬੱਚੇ ਆ, ਬੱਚੇ ਵਿਖਾ ਦਿਓ।
ਬੱਚੇ ਵਿਖਾ ਦੇ, ਬੱਚੇ ਵਿਖਾ ਦੇ ਮਾੜੇ।
ਹਾਂਜੀ।
ਬਿਲਕੁਲ ਤਾਜ਼ੇ ਬੱਚੇ ਆ, ਬਾਕੀ ਭਾਅ ਵੇਖ ਲੈ ਵੀਰ ਦਾ ਮੇਰਾ ਵੀਰ।
ਆ ਜੇ ਬੱਚੇ, ਉਹ ਮੈਂਹ ਦਾ ਬੱਚਾ ਜੇ ਮਹੀਨੇ ਦਾ ਜੀ।
ਹਾਂਜੀ ਹਾਂਜੀ।
ਆ ਇਹਨਾਂ ਜਰਸੀਆਂ ਦੇ ਬੱਚੇ ਸੂਈਆਂ।
ਚਲੋ ਬਸ ਠੀਕ ਆ।
ਤਾਜ਼ੇ ਬਿਲਕੁਲ।
ਬਿਲਕੁਲ ਤਾਜ਼ੇ।
ਹਾਂਜੀ।
ਨਹੀਂ, ਬਹੁਤ ਸੋਹਣਾ ਰੇਟ।
ਠੀਕ ਆ ਸੰਦੀਪ ਜੀ?
ਬਿਲਕੁਲ ਬਿਲਕੁਲ ਜੀ।
ਦੇਣ ਵਾਲਾ ਮੁੱਲ ਕੀਤਾ ਆਪਾਂ।
ਮੁੱਲ ਆ, ਬਸ ਬਸ। ਚਲੋ, ਬਾਕੀ ਮੇਰਾ ਵੀਰ ਜਿਹਨੇ ਵੀ ਆਣਾ ਇੱਥੇ ਆਓ, ਆਰ ਚੈੱਕ ਕਰੋ, ਚੁਆਈ ਕਰੋ, ਸਹੀ ਹੈ ਨਾ ਜੀ?
ਚਵਾਈ ਕਰਕੇ, ਥਣਾਂ ਦੀ ਤਸੱਲੀ ਕਰਕੇ ਫੇਰ ਖੜਨ।
ਬਸ ਜੀ, ਬਸ।
ਲਾਮਾ ਲੈਣਾ ਨਹੀਂ ਤੇ ਲਾਮਾ ਦੇਣ ਨਾ ਭਰਾ ਨੂੰ।
ਬਿਲਕੁਲ ਬਿਲਕੁਲ।
ਤੇ ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਆ।
ਮੋਬਾਈਲ ਨੰਬਰ 6284821618, ਨਾਮ ਕਵਲਜੀਤ ਸਿੰਘ, ਧੂਲਕੇ ਦੇ ਕੋਲ ਪਿੰਡ ਬਾਣੀਆਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।